ਇਹਨਾਂ ਨੇ ਜਿਹੜੀ ਕਰਤੂਤ ਕੀਤੀ ਸ਼ਹਿਰ ਦੇ ਵਿੱਚ, ਇਹਨਾਂ ਨੇ ਇਸ ਮੋਟਰਸਾਈਕਲ ਦੋ ਸੀਗੇ, ਵੱਡੇ ਵੱਡੇ ਹੈਲਮਟ ਪਾਏ ਆ, ਜਿਹਦੇ ਉੱਪਰ ਉਹ ਬੜੇ ਬੜੇ ਕੰਨ ਜਿਹੇ ਲੱਗੇ ਆ। ਔਰ ਸ਼ਹਿਰ ਦੇ ਵਿੱਚ ਇਹਨਾਂ ਨੇ ਸਟੰਟ ਮਾਰੇ ਆ। ਸ਼ਹਿਰ ਦਾ ਜਿਹੜਾ ਮਾਹੌਲ ਹੈ, ਉਹ ਇਹਨਾਂ ਨੇ ਖਰਾਬ ਕੀਤਾ। ਇਹ ਕਾਕਾ ਹੁਣ ਜਿਹੜਾ ਦੂਸਰਾ ਮੋਟਰਸਾਈਕਲ ਹੈ, ਉਹਦੇ ਪਿੱਛੇ ਵੀ ਆਪਾਂ ਪਏ, ਛੱਡਣਾ ਉਹ ਵੀ ਨਹੀਂਗਾ, ਠੀਕ ਹੈ ਕਿ ਨਹੀਂ? ਇਸ ਕਰਕੇ ਹੁਣ ਤੁਸੀਂ ਕਹਿੰਦੇ ਹੋ ਕਿ ਉਹ ਮੈਂ ਨਹੀਂ ਸੀ।
ਮੈਂ ਤਾਂ ਇੱਥੇ ਕੰਮ ਕਰਦਾ ਸੀ।
ਤੁਸੀਂ ਨਹੀਂ ਸੀਗੇ, ਪਰ ਤੁਸੀਂ ਆਪਣਾ ਮੋਟਰਸਾਈਕਲ ਕਿਸੇ ਨੂੰ ਕਿਉਂ ਦਿੱਤਾ ਜਿਸ ਬੰਦੇ ਨੂੰ ਤੁਸੀਂ ਜਾਣਦੇ ਨਹੀਂ? ਜੇ ਤੁਸੀਂ ਉਸ ਬੰਦੇ ਨੂੰ ਜਾਣਦੇ ਨਹੀਂ, ਤੁਸੀਂ ਕਿਉਂ ਦਿੱਤਾ? ਕਿ ਤੁਹਾਨੂੰ ਇਹ ਲੱਗਦਾ ਕਿ ਤੁਸੀਂ ਇਦਾਂ ਦੇ ਕੰਮ ਸ਼ਹਿਰ ਵਿੱਚ ਕਰਕੇ ਤੁਸੀਂ ਪੁਲਿਸ, ਹੁਸ਼ਿਆਰਪੁਰ ਪੁਲਿਸ ਤੋਂ ਦੀ ਜਿਹੜੀ ਨਿਗਾਹ ਆ, ਉਹ ਬਚ ਜਾਓਗੇ? ਠੀਕ ਹੈ, ਇਸ ਟਾਈਮ ਜਿਹੜੀ ਪੁਲਿਸ ਦੀ ਜਿਹੜੀ ਹੈਗੀ ਹੈ ਸੋਸ਼ਲ ਮੀਡੀਆ, ਉਹਦੇ ਉੱਪਰ ਜਿਹੜੇ ਸਾਡੇ ਮੁਲਾਜ਼ਮ ਲੱਗੇ ਆ, ਉਹਨਾਂ ਦੀ ਬਾਜ ਵਰਗੀ ਨਿਗਾਹ ਹੈ ਹਰ ਟਾਈਮ ਹੀ। ਉਹ ਜਦੋਂ ਕੋਈ ਇਹੋ ਜਿਹੀ ਵੀਡੀਓ ਚੱਲਦੀ ਹੈ, ਉਹ ਤੁਰੰਤ ਜਿਹੜੀ ਸਾਨੂੰ ਪਾਉਂਦੀ ਔਰ ਤੁਹਾਡੀ ਵੀਡੀਓ ਜਿਹੜੀ ਹੈ ਪੂਰੇ ਸ਼ਹਿਰ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਚੱਲ ਰਹੀ ਹੈ, ਠੀਕ ਹੈ? ਤੇ ਤੁਸੀਂ ਕਾਕਾ, ਚਾਹੇ ਤੁਸੀਂ ਸੀਗੇ, ਹੁਣ ਉਹਦੇ ਉੱਪਰ ਪਹਿਚਾਣ ਤੇ ਨਹੀਂ ਸੀਗੀ, ਠੀਕ ਹੈ ਕਿ ਨਹੀਂ? ਆਹ ਲੈ ਹੁਣ ਗਿਫਟ, ਤੇਰਾ ਜਿਹੜਾ ਮੋਟਰਸਾਈਕਲ ਹੈ, ਇਹ ਅਸੀਂ ਬੰਦ ਕਰ ਦਿੱਤਾ। ਇਹ ਹੁਣ ਤਾਂ ਜ਼ਿੰਦਗੀ ਇਹਨੂੰ ਕਰਾ ਕੇ ਨਾ ਲੈਮੀਨੇਸ਼ਨ, ਇਹਨੂੰ ਆਪਣੇ ਕੋਲ ਰੱਖੀ ਤੇ ਦੂਸਰਿਆਂ ਨੂੰ ਵੀ ਦੱਸੀ ਵੀ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਇਦਾਂ ਦਾ ਜਿਹੜਾ ਸਟੰਟ ਨਹੀਂ ਕਰਨਾ। ਆਪਣੀ ਜਾਨ ਖਤਰੇ 'ਚ ਪਾਈ, ਪਬਲਿਕ ਦੀ ਜਾਨ ਵੀ ਖਤਰੇ 'ਚ ਪਾਈ ਹੈ। ਇਹ ਜਿਹੜਾ ਤੇਰਾ ਮੋਟਰਸਾਈਕਲ ਬੰਦ ਕਰ ਰਹੇ ਆ, ਕਿਉਂਕਿ ਤੇਰਾ ਐਡਰੈਸ ਆ ਰਿਹਾ ਅੰਮ੍ਰਿਤਸਰ ਦਾ। ਤੈਨੂੰ ਇਹ ਪਤਾ, ਮੈਂ ਕੱਲ ਦਾ ਇਸ ਮੋਟਰਸਾਈਕਲ ਦੇ ਮਗਰ ਪਿਆ। ਮੈਂ ਸਵੇਰੇ SHO B division Amritsar, SHO D division Amritsar ਨੂੰ ਕਰਕੇ ਦੱਸਿਆ, ਇਹ 'ਚ ਤੇਰਾ ਐਡਰੈਸ ਆ ਰਿਹਾ ਗੁਰੂ ਨਾਨਕ colony, Tarn Taran road, Amritsar, house number 82। ਉੱਥੇ ਵੀ ਆਪਾਂ ਫੋਰਸ ਆਪਣੀ ਟੀਮ ਜਿਹੜੀ ਹੈ ਭੇਜੀ ਹੈ ਕਿ ਸਾਨੂੰ ਉੱਥੋਂ, ਪਰ ਹੁਣ ਗਸ਼ਤ ਦੌਰਾਨ ਤੇਰਾ ਮੋਟਰਸਾਈਕਲ ਸਾਨੂੰ ਹੁਸ਼ਿਆਰਪੁਰ ਦੇ ਵਿੱਚੋਂ ਹੀ ਮਿਲ ਗਿਆ। ਆਹ ਲੈ ਪੁੱਤ, ਮੋਟਰਸਾਈਕਲ ਤੇਰਾ ਕਰ ਦਿੱਤਾ ਬੰਦ। ਇਹਦੇ ਕਾਗਜ਼ ਪੱਤਰ ਸਾਰੇ ਲਿਆ ਕੇ ਦਿਖਾ ਦੇਂਗਾ ਤੇ ਮੋਟਰਸਾਈਕਲ ਤੈਨੂੰ ਮਿਲ ਜੂਗਾ, ਤੇ ਨਹੀਂ ਤੇ ਪੁੱਤ ਪੁਲਿਸ ਪ੍ਰਾਪਰਟੀ ਬਣ ਗਈ। ਨੰਬਰ ਪਲੇਟ ਵਿੱਚ ਕਿਉਂ ਰੱਖੀ ਹੈ?
ਟੁੱਟ ਗਈ ਸੀ ਜੀ।
ਟੁੱਟ ਗਈ ਸੀ ਤੇ ਨਵੀਂ ਲਵਾਓ ਕਾਕਾ।
ਹਾਂਜੀ ਹਾਂਜੀ, ਲਵਾਉਣੀ ਸੀ।
ਤੈਨੂੰ ਇਹ ਪਤਾ, ਇਹ ਜਿਸ ਬੰਦੇ ਦਾ ਐਡਰੈਸ ਜਦ ਸਾਡੇ ਪੁਲਿਸ ਦੇ ਸਿਸਟਮ ਵਿੱਚ ਆਇਆ ਅੰਮ੍ਰਿਤਸਰ, ਮੈਂ ਅੰਮ੍ਰਿਤਸਰ ਵੀ ਪੁਲਿਸ ਟੀਮ ਭੇਜੀ ਆਪਣੀ। ਇਹ ਮਤ ਕਰੋ ਕਿ ਤੁਸੀਂ ਹੁਸ਼ਿਆਰਪੁਰ ਵਿੱਚ ਸਟੰਟ ਮਾਰ ਜੂਗਾ ਕੋਈ ਦੂਸਰੇ ਜ਼ਿਲ੍ਹੇ ਦਾ ਬੰਦਾ ਵੀ ਤੇ ਅਸੀਂ ਉਹਦੇ ਮਗਰ ਨਹੀਂ ਜਾਵਾਂਗੇ। ਅਸੀਂ ਅੰਮ੍ਰਿਤਸਰ ਵੀ ਜਾਣਾ ਉਹਦੇ ਘਰ ਵੀ ਇਹ ਕਿਹਦਾ। ਪਰ ਤੂੰ ਲੱਕੀਲੀ ਤੂੰ ਸਾਨੂੰ ਮਿਲ ਗਿਆ ਇੱਥੇ ਹੀ।
ਉਹ ਕਿਹੜਾ ਛੱਡਣਾ ਸੀ? ਉਹ ਵੀ ਨਹੀਂ ਛੱਡਣਾ। ਉਹਦਾ ਐਡਰੈਸ ਸਾਨੂੰ ਲੱਗ ਗਿਆ ਪਤਾ ਵੀ ਉਹ ਬੰਦਾ ਕੌਣ ਹੈ ਤੇ ਕੌਣ ਨਹੀਂ। ਠੀਕ ਹੈ, ਭੱਜੋ ਕਿੱਧਰ ਭੱਜਦੇ ਤੁਸੀਂ ਪੁੱਤ? ਮਾਰੋ ਸਟੰਟ ਤਾਂ ਸਾਰੀ ਜ਼ਿੰਦਗੀ ਪਤਾ ਲੱਗ ਜਾਊਗਾ ਵੀ ਕਿੱਦਾਂ ਸਟੰਟ ਮਾਰੀਦਾ। ਤੁਹਾਨੂੰ ਪੁੱਤ ਪੁੱਤ ਕਰਕੇ ਸਮਝਾਈਦਾ ਕਿ ਬੇਟਾ, ਸ਼ਹਿਰ ਦਾ ਮਾਹੌਲ ਨਹੀਂ ਖਰਾਬ ਕਰਨਾ। ਤੈਨੂੰ ਮਹਿਸੂਸ ਹੋ ਰਿਹਾ ਤੇਰੀ ਗਲਤੀ ਹੈ? ਹੈਂ? ਜਾਓ। ਚੱਲ ਕਾਕੇ, ਸਾਲਟ ਮੈਨੂੰ ਫੜਾ ਦੇ। ਇਹਨੂੰ ਕਾਕਾ, ਇਹਨੂੰ ਆਰਾਮ ਨਾਲ ਚਲਾ ਕੇ ਪੁਲਿਸ ਲਾਈਨ ਚ ਲੈ ਜਾਓ। ਹੈਂ? ਲੈ ਜਾ।
ਬ੍ਰੇਕ ਅਗਲੀ ਦੇ ਵਿੱਚ ਦੋਵੇਂ।
ਇਹਨੂੰ ਪੁਲਿਸ ਲਾਈਨ ਜਾ ਕੇ ਬੰਦ ਕਰਾ ਦਿਓ।
ਹੌਲੀ ਹੌਲੀ ਲੈ ਜਿਓ।
ਕਾਕਾ, ਹੁਣ ਲੈ ਜਾਂਗੇ ਆਪਾਂ। ਆਰਾਮ ਨਾਲ ਕਰ। ਮੈਂ ਵੀ ਆਇਆ ਪੁਲਿਸ ਲਾਈਨ। ਲੈ ਜਾਓ। ਮੇਰਾ ਨਾਮ ਸੁਭਾਸ਼ ਭਗਤ ਹੈ ਜੀ।
ਇੱਕ ਕੱਲ੍ਹ ਆਫ ਰੋਡਿੰਗ ਦੇ ਮੋਟਰਸਾਈਕਲ ਸੀਗਾ ਜਿਹੜਾ ਕਰ ਰਹੇ ਸੀ ਸ਼ਹਿਰ ਦੇ ਵਿੱਚ ਸਟੰਟਬਾਜ਼ੀ, ਉਹਨੂੰ ਤੁਸੀਂ ਬੌਂਡ ਕੀਤਾ ਗਿਆ, ਉਹਦੇ ਕੀ ਪੂਰਾ ਕੀ ਮਾਮਲਾ ਵਾ?
ਇਹ ਬ੍ਰਦਰ, ਮਸਲਾ ਇਹ ਸੀਗਾ ਵੀ ਅੱਜ ਤੋਂ 3 ਕੁ ਦਿਨ ਪਹਿਲਾਂ ਨਾ ਇਹ ਸੋਸ਼ਲ ਮੀਡੀਆ ਉੱਪਰ ਚੱਲ ਰਿਹਾ ਸੀਗਾ ਕਿ ਦੋ ਲੜਕਿਆਂ ਨੇ ਜਿਹੜੇ ਰੰਗ ਬਰੰਗੇ ਜਿਹੜੇ ਹੈਲਮਟ ਵੱਡੇ ਬਣਾ ਕੇ ਉਹਦੇ ਉੱਪਰ ਵੱਡੇ ਵੱਡੇ ਉਹਨਾਂ ਨੇ ਟੋਏ ਟਾਈਪ ਜਦੋਂ ਕੰਨ ਜਿਹੇ ਹੁੰਦੇ ਆ, ਉਹ ਲਾਏ ਸੀਗੇ। ਉਹ ਲਾ ਕੇ ਘੁੰਮ ਰਹੇ ਸੀ ਤੇ ਵਿੱਚ ਉਹ ਸਟੰਟ ਮਾਰਦੇ ਸੀ ਔਰ ਉਹ ਜਿੱਥੇ ਘੁਮਾ ਰਹੇ ਸੀਗੇ ਉਹ ਜਗ੍ਹਾ ਹੈਗੀ ਬਹੁਤ ਰਸ਼ ਵਾਲੀ ਔਰ ਬੜੀ ਤੇਜ਼ ਲੰਘ ਰਹੇ ਸੀ ਉਹਦੇ ਉੱਪਰੋਂ। ਇਹਦੀ ਜਿਹੜੀ ਵੀਡੀਓ ਵਾਇਰਲ ਹੋਈ ਹੈ, ਉਹ ਚੱਲੀ ਸੋਸ਼ਲ ਮੀਡੀਆ ਤੇ ਵੀ ਚੱਲੀ ਹੈ, ਤੇ ਜਿਹੜੇ ਸਾਡੇ ਪ੍ਰੈਸ ਰਿਪੋਰਟਰ ਭਰਾ ਲੋਕਲ, ਉਹਨਾਂ ਨੇ ਵੀ ਪਾਈ ਹੈ। ਉੱਥੋਂ ਸਾਨੂੰ ਜਦੋਂ ਸੋਸ਼ਲ ਮੀਡੀਆ ਦੀ ਇਨਫੋਰਮੇਸ਼ਨ ਮਿਲੀ ਹੈ, ਸਾਡਾ ਜਿਹੜਾ ਹੈਗਾ ਆ ਸੋਸ਼ਲ ਮੀਡੀਆ ਸੈੱਲ ਹੈ, ਉਹਦੇ ਉੱਪਰ ਜਿਹੜੇ ਮੁਲਾਜ਼ਮ ਲੱਗੇ ਆ, ਬੜੇ ਤੇਜ਼ ਤਰਾਰ ਮੁਲਾਜ਼ਮ ਆ ਉਹ। ਉਹ ਹਰ ਟਾਈਮ ਉੱਤੇ ਬਾਜ ਵਾਲੀ ਨਿਗਾਹ ਰੱਖਦੇ ਆ। ਉਹਨਾਂ ਨੇ ਸਾਨੂੰ ਪਾਈ ਵੀ ਇਹ ਤਾਂ ਦੇਖੋ ਵੀ ਇਹਨਾਂ ਨੂੰ ਮੋਟਰਸਾਈਕਲਾਂ ਨੂੰ ਫੜੋ ਤੇ ਇਹਨਾਂ ਤੇ ਜੋ ਕਾਨੂੰਨੀ ਕਾਰਵਾਈ ਕਰੋ। ਉਹਦੇ ਲਿਹਾਜ਼ ਦੇ ਵਿੱਚ ਅਸੀਂ ਦੋ ਮੋਟਰਸਾਈਕਲ ਜਿਹੜੇ ਨੰਬਰ ਕਢਾਏ ਆ, ਇੱਕ ਦਾ ਅੰਮ੍ਰਿਤਸਰ ਦਾ ਨਿਕਲਿਆ, ਉਹ ਸੀਗਾ ਅੰਮ੍ਰਿਤਸਰ ਜਿਹੜਾ ਹੈਗਾ ਤਰਨਤਾਰਨ ਰੋਡ ਤੇ। ਉਹ ਤੋਂ ਫਿਰ ਉਹਦੇ ਸਬੰਧ ਚ ਮੈਂ ਅੰਮ੍ਰਿਤਸਰ ਵੀ ਫੋਨ ਕੀਤਾ SHO B division, SHO D division ਜੀ ਨੂੰ। ਉਹਨਾਂ ਨੇ ਕਿਹਾ ਜੀ ਵਾਕਈ ਕੋਈ ਨਹੀਂ, ਆਪਾਂ ਦੇਖਦੇ ਹਾਂ ਵੀ ਜੇ ਮੋਟਰਸਾਈਕਲ ਸਾਡੇ ਕੋਲ ਇੱਥੇ ਹੈਗਾ ਤੇ ਆਪਾਂ ਉੱਤੇ ਜੇ ਤੁਸੀਂ ਲੈ ਕੇ ਜਾਣਾ ਤਾਂ ਬੰਦੇ ਭੇਜ ਦਿਓ, ਨਹੀਂ ਅਸੀਂ ਕਾਨੂੰਨੀ ਕਾਰਵਾਈ ਕਰਦੇ ਹਾਂ। ਪਰ ਇਨ ਬਿਟਵੀਨ ਜਿਹੜੇ ਆਪਾਂ ਘੁੰਮ ਰਹੇ ਸੀਗੇ ਬੱਸ ਸਟੈਂਡ ਰੋਡ, ਇੱਧਰ ਸਿਵਲ ਹਸਪੀਟਲ ਰੋਡ ਤੇ, ਇਹ ਮੋਟਰਸਾਈਕਲ ਜਿਹੜਾ ਸੀਗਾ ਸਾਡੇ ਕਾਬੂ ਆ ਗਿਆ। ਜਿਹਨੂੰ ਕਾਗਜ਼ ਪੱਤਰ ਪੁੱਛੇ, ਇਹ ਸਾਨੂੰ ਕਾਗਜ਼ ਪੱਤਰ ਸਹੀ ਜਿਹੜੇ ਦਿਖਾ ਨਹੀਂ ਸਕਿਆ। ਅਸੀਂ ਮੌਕੇ ਤੇ ਜਿਹੜਾ ਮੋਟਰਸਾਈਕਲ ਬੰਦ ਕਰ ਦਿੱਤਾ ਔਰ ਇਸ ਬੱਚੇ ਨੇ ਗਲਤੀ ਵੀ ਮੰਨੀ ਹੈ। ਮੋਟਰਸਾਈਕਲ ਇਹੀ ਲੈ ਕੇ ਆਇਆ ਸੀਗਾ, ਪਰ ਇਹ ਮੰਨਿਆ ਨਹੀਂ। ਇਹ ਕਹਿ ਰਿਹਾ ਸੀ ਮੈਂ ਨਹੀਂ ਲੈ ਕੇ ਆਇਆ ਜੀ, ਕੋਈ ਹੋਰ ਲੈ ਕੇ ਆਇਆ ਸੀਗਾ। ਮੋਟਰਸਾਈਕਲ ਇਹੀ ਚਲਾ ਰਿਹਾ ਸੀਗਾ।
ਕੀ ਇਸ ਵੇਲੇ ਮੌਕੇ ਤੇ ਬੌਂਡ ਕਰ ਦਿੱਤਾ ਗਿਆ?
ਬਿਲਕੁਲ ਜੀ, ਬਿਲਕੁਲ, ਇਹਨੂੰ ਬੰਦ ਕਰ ਦਿੱਤਾ। ਇਹਨੂੰ ਕਿਹਾ ਵੀ ਇਹਦਾ ਚਲਾਨ ਭੁਗਤ ਕੇ ਜਿਹੜੀ ਚਿੱਟ ਸਾਨੂੰ ਲਿਆ ਕੇ ਦਿਖਾ ਦੇ, ਤੇ ਆਪਣਾ ਮੋਟਰਸਾਈਕਲ ਸਾਡੇ ਕੋਲ ਜਦੋਂ ਮਰਜ਼ੀ ਆ ਕੇ ਲਿਜਾ ਸਕਦਾ।
ਕਿੰਨਾ ਚਲਾਨ ਕੱਟਿਆ ਗਿਆ ਇਹਦਾ, ਕਿੰਨਾ?
ਇਹਦਾ ਚਲਾਨ ਤਾਂ ਦੇਖੋ, ਅਸੀਂ ਇੱਥੇ ਹੁਣ ਬੰਦ ਕੀਤਾ। ਇਹ ਹੁਣ ਮੌਕੇ ਤੇ ਜਾ ਕੇ ਆਪਣੇ ਕਾਗਜ਼ ਲੈ ਕੇ ਜਾਊਗਾ ਡੀਟੀਓ ਆਫਿਸ, ਉਹਦੇ ਲਿਹਾਜ਼ ਨਾਲ ਉਹ ਇਹਨੂੰ ਆਪੇ ਫਾਈਨ ਇਹਨੂੰ ਪਾਉਣਗੇ।